ਸਾਹਮਣੇ ਵਾਲੀ ਸਾਈਡ ਗਿੱਦੜਬਾਹੇ ਦਾ ਮੇਨ ਗੇਟ ਆ ਜੀ, ਸਰੋਵਰ ਹੈ। ਇੱਧਰ ਜੰਡ ਸਾਹਿਬ ਦੇ ਨਾਲ ਹੀ ਭੋਰਾ ਸਾਹਿਬ ਬਣਿਆ ਹੋਇਆ।
ਦਸਵੇਂ ਪਾਤਸ਼ਾਹ ਜਦੋਂ ਇੱਥੇ ਆਏ ਆ, 9 ਦਿਨ 9 ਘੜੀਆਂ ਤੇ 9 ਪਲ ਰੁਕਿਆ ਉਹ। ਇੱਥੇ ਕਹਿੰਦੇ ਇੱਕ ਗਿੱਦੜ ਰਹਿੰਦਾ ਸੀ, ਸੰਗਤਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਉਹ ਸੰਗਤਾਂ ਨੇ ਗੁਰੂ ਸਾਹਿਬ ਪਾਸ ਆ ਕੇ ਫਰਿਆਦ ਕੀਤੀ ਵੀ ਮਾਈਆਂ ਬੀਬੀਆਂ ਨੂੰ ਬੜੇ ਪਰੇਸ਼ਾਨ ਕਰਦਾ ਇਹ ਗਿੱਦੜ।
ਸਤਿ ਸ਼੍ਰੀ ਅਕਾਲ ਜੀ, ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚ ਚੁੱਕੇ ਹਾਂ ਗਿੱਦੜਬਾਹਾ ਸ਼ਹਿਰ, ਜਿੱਥੇ ਆਪਾਂ ਤੁਹਾਨੂੰ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਵਾਂਗੇ। ਦਸਵੇਂ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਜੋ ਤਲਵੰਡੀ ਸਾਬੋ ਨੂੰ ਜਾਂਦੇ ਆ, ਤਾਂ ਇਸ ਜਗ੍ਹਾ ਤੇ ਵੀ ਰੁਕੇ ਸੀਗੇ। ਆਪਾਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ, ਆਪਾਂ ਤੁਹਾਨੂੰ ਉਹਦੇ ਦਰਸ਼ਨ ਦੀਦਾਰੇ ਕਰਾਵਾਂਗੇ। ਤੇ ਸਾਹਮਣੇ ਗਿੱਦੜਬਾਹਾ ਸਾਹਿਬ ਦਾ ਆਪਾਂ ਸਟੇਸ਼ਨ ਆ ਜਿਹੜਾ ਬਣਿਆ ਹੋਇਆ, ਇੱਥੋਂ ਹੀ ਆਪਾਂ ਚੱਲਦੇ ਹਾਂ। ਬਣੇ ਰਹੋ ਆਪਣੇ ਨਾਲ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸਾਹਮਣੇ ਵਾਲੀ ਸਾਈਡ ਗਿੱਦੜਬਾਹੇ ਦਾ ਮੇਨ ਗੇਟ ਆ, ਘੰਟਾ ਘਰ ਕਿਹਾ ਜਾਂਦਾ ਇਹਨੂੰ। ਇੱਥੋਂ ਆਪਾਂ ਸੱਜੇ ਹੱਥ ਚੱਲਾਂਗੇ, ਜੋ ਆਪਾਂ ਸੱਜੇ ਹੱਥ ਜਾਵਾਂਗੇ ਉਧਰਲੀ ਸਾਈਡ ਗੁਰਦੁਆਰਾ ਸਾਹਿਬ ਆ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਤਾਂ ਫਾਈਨਲੀ ਹੁਣ ਆਪਾਂ ਪਹੁੰਚ ਗਏ ਹਾਂ ਜੀ। ਤੇ ਇੱਧਰਲੀ ਸਾਈਡ ਗੁਰੂ ਗੋਬਿੰਦ ਸਿੰਘ ਬਾਗ ਬਣਿਆ ਹੋਇਆ, ਸਾਹਮਣੇ ਵਾਲੀ ਸਾਈਡ ਗੁਰਦੁਆਰਾ ਸਾਹਿਬ ਆ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ ਦਾ ਕੰਮ ਚੱਲ ਰਿਹਾ। ਗੁਰਦੁਆਰਾ ਸਾਹਿਬ ਨਵਾਂ ਬਣੀ ਜਾਂਦਾ, ਜਿਹੜੀ ਬਿਲਡਿੰਗ ਆ ਇਹ ਬਣੀ ਜਾਂਦੀ ਹੈ ਨਵੀਂ। ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਉਹ ਇਸ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ, ਆਪਾਂ ਉੱਧਰ ਵੀ ਚੱਲਦੇ ਹਾਂ।
ਸਭ ਗਵਾਈਆਂ ਕਰ ਸ਼ਾਂਤ ਗੁਣ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸਾਰੀ ਸੰਗਤ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਆਹ ਜੰਡ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਜਿਹੜਾ ਦਸਵੇਂ ਪਾਤਸ਼ਾਹ ਇੱਥੇ ਆਏ ਸੀਗੇ, ਇਹਦਾ ਮਾੜਾ ਜਿਹਾ ਇਤਿਹਾਸ ਦਾ ਤੁਸੀਂ ਚਾਨਣਾ ਪਾ ਦਿਓ ਥੋੜ੍ਹਾ ਜਿਹਾ ਸਾਨੂੰ ਸੰਗਤਾਂ ਨੂੰ।
ਹਾਂਜੀ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ ਗਿੱਦੜਬਾਹਾ, ਨੇੜੇ ਪਿਉਰੀ ਫਾਟਕ, ਤੇ ਸ਼੍ਰੋਮਣੀ ਪੰਥ 96 ਕਰੋੜੀ ਅਕਾਲੀ ਬੁੱਢਾ ਦਲ ਦੀ ਛਾਉਣੀ ਆ। ਮੁੱਖ ਸੇਵਾਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਜਿਹੜੇ ਇੱਥੋਂ ਛਾਉਣੀ ਦੇ ਮੁੱਖ ਸੇਵਾਦਾਰ ਆ ਬਾਬਾ ਜੱਸਾ ਸਿੰਘ ਜੀ ਤਲਵੰਡੀ ਸਾਬੋ ਵਾਲੇ।
ਠੀਕ ਹੈ ਜੀ।
ਹਾਂਜੀ।
ਤੇ ਇਤਿਹਾਸ ਬਾਰੇ ਦੱਸ ਦਿਓ ਥੋੜ੍ਹਾ ਜਿਹਾ ਜੀ।
ਇਤਿਹਾਸ ਇੱਥੇ ਸੰਗਤ ਪੁਰਾਣੀ ਜਿਵੇਂ ਬਜ਼ੁਰਗ ਵੀ ਦੱਸਦੇ ਆ ਜਾਂ ਜਿੰਨਾ ਕੁ ਜਾਣਕਾਰੀ ਮਿਲਦੀ ਆ, ਕਹਿੰਦੇ ਦਸਵੇਂ ਪਾਤਸ਼ਾਹ ਜਦੋਂ ਇੱਥੇ ਆਏ ਆ, 9 ਦਿਨ 9 ਘੜੀਆਂ ਤੇ 9 ਪਲ ਰੁਕਿਆ ਉਹ। ਇੱਥੇ ਕਹਿੰਦੇ ਇੱਕ ਗਿੱਦੜ ਰਹਿੰਦਾ ਸੀ, ਸੰਗਤਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਉਹ ਸੰਗਤਾਂ ਨੇ ਗੁਰੂ ਸਾਹਿਬ ਪਾਸ ਆ ਕੇ ਫਰਿਆਦ ਕੀਤੀ ਵੀ ਮਾਈਆਂ ਬੀਬੀਆਂ ਨੂੰ ਬੜੇ ਪਰੇਸ਼ਾਨ ਕਰਦਾ ਇਹ ਗਿੱਦੜ।
ਤੇ ਫਿਰ ਕਹਿੰਦੇ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਭੇਜਿਆ ਵੀ ਇਹਦੇ ਵਾਸਤੇ ਗਿੱਦੜੀ ਲੈ ਕੇ ਆਓ, ਇਹਦਾ ਵਿਆਹ ਕਰਨਾ। ਤੇ ਇਹ ਜਿਹੜਾ ਪੁਰਾਤਨ ਨਾਮ ਇਸ ਪਿੰਡ ਦਾ ਪਿਪਲੀ ਕਰਕੇ ਜਾਣਿਆ ਜਾਂਦਾ ਸੀ। ਹੁਣ ਜਦੋਂ ਗੁਰੂ ਸਾਹਿਬ ਨੇ ਇੱਥੇ ਗਿੱਦੜ ਤੇ ਗਿੱਦੜੀ ਦਾ ਵਿਆਹ ਕੀਤਾ, ਉਸ ਤੋਂ ਬਾਅਦ ਇਸ ਪਿੰਡ ਦਾ ਨਾਮ ਗਿੱਦੜ ਵਿਆਹ ਪ੍ਰਚਲਿਤ ਹੋ ਗਿਆ। ਪਰ ਸ਼ਬਦਾਂ ਦੀ ਸੌਖ ਨੂੰ ਮੁੱਖ ਰੱਖ ਕੇ ਹੁਣ ਹੌਲੀ ਹੌਲੀ ਗਿੱਦੜਬਾਹਾ ਹੀ ਚੱਲਦਾ।
ਠੀਕ ਹੈ ਜੀ।
ਹਾਂਜੀ।
ਇਸ ਟਾਈਮ ਗਿੱਦੜਬਾਹਾ ਕਿਹਾ ਜਾਂਦਾ ਜੀ, ਹੈ ਨਾ?
ਹਾਂਜੀ।
ਠੀਕ ਹੈ ਜੀ, ਠੀਕ ਹੈ।
ਇਹ ਉਹ ਪੁਰਾਤਨ ਜੰਡ ਸਾਹਿਬ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਉਹਨਾਂ ਟਾਈਮ ਵੇਲਿਆਂ ਦਾ ਹੀ ਇਹ ਜੰਡ ਸਾਹਿਬ ਹੈ।
ਠੀਕ ਹੈ ਬਾਬਾ ਜੀ। ਤੇ ਉਹ ਸਾਹਮਣੇ ਵਾਲੀ ਸਾਈਡ ਜਿਹੜਾ ਜੰਡ ਸਾਹਿਬ, ਉਹ ਵੀ ਪੁਰਾਤਨ ਹੀ ਹੈ ਉੱਧਰ?
ਹਾਂ, ਉਹ ਵੀ ਗੁਰੂ ਸਾਹਿਬ ਵੇਲੇ ਦਾ, ਉੱਥੇ ਘੋੜੇ ਦੀ ਪਛਾੜੀ ਲੱਗੀ ਸੀ।
ਪਛਾੜੀ ਕੀ ਕਹਿੰਦੇ ਆ ਬਾਬਾ ਜੀ?
ਘੋੜੇ ਦਾ ਇੱਕ ਦੁਲੱਤਾ ਬੰਨ੍ਹ ਦਿੱਤਾ ਜਾਂਦਾ ਪਿੱਛੇ।
ਠੀਕ ਹੈ, ਠੀਕ ਹੈ ਜੀ, ਉਹਨੂੰ ਪਛਾੜੀ ਕਹਿੰਦੇ ਆ।
ਹਾਂ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ, ਜਿਵੇਂ ਕਿ ਬਾਬਾ ਜੀ ਨੇ ਆਪਾਂ ਨੂੰ ਦੱਸਿਆ। ਸਾਹਮਣੇ ਵਾਲੀ ਸਾਈਡ ਸੰਗਤ ਜੀ ਸਰੋਵਰ ਹੈ ਤੇ ਇੱਧਰ ਜੰਡ ਸਾਹਿਬ ਦੇ ਨਾਲ ਹੀ ਭੋਰਾ ਸਾਹਿਬ ਬਣਿਆ ਹੋਇਆ। ਭੋਰਾ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ, ਕਰਾਉਣੇ ਦਰਸ਼ਨ ਭੋਰਾ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ। ਇਹ ਆ ਸੰਗਤ ਜੀ ਭੋਰਾ ਸਾਹਿਬ ਪੁਰਾਤਨ। ਇਹ ਉਹੀ ਭੋਰਾ ਸਾਹਿਬ ਆ ਸੰਗਤ ਜੀ ਜਿੱਥੇ ਦਸਵੇਂ ਪਾਤਸ਼ਾਹ ਨੇ 9 ਦਿਨ 9 ਘੰਟੇ ਇਸ ਜਗ੍ਹਾ 'ਤੇ ਬੈਠੇ ਸਨ ਤੇ ਗੁਰੂ ਗੋਬਿੰਦ ਸਿੰਘ ਮਾਰਗ ਲਿਖਿਆ ਹੋਇਆ ਇੱਧਰ।
ਪੰਥ ਦੁਇ ਲਾਇਆ ਹੋਈ ਸੰਤ ਹੋਈ ਲਾ ਜਾਉ ਸੰਤ ਕੋ ਆਗਿਆ ਮੈਂ ਵਡਾਈ।
ਜਾਣਕਾਰੀ ਵਧੀਆ ਲੱਗੀ, ਵੀਡੀਓ ਸ਼ੇਅਰ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।